Amritsar Sahib ਵਿਖੇ ਸਥਿਤ ਸ੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਆਫ ਹੈਲਥ ਸਾਇੰਸ ਵਿੱਚ ਰੱਖੇ ਗਏ ਪਹਿਲੇ ਕਨਵੋਕੇਸ਼ਨ ਸਮਾਗਮ ਵਿੱਚ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਮੁੱਖ ਮਹਿਮਾਨ ਵਜੋਂ ਪੁੱਜੇ। ਉੱਥੇ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਨਾਲ ਹਾਜ਼ਰ ਰਹੇ। ਇਸ ਮੌਕੇ ਤੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਵਿਦਿਆਰਥੀਆਂ ਨੂੰ ਡਿਗਰੀਆਂ ਵੰਡੀਆਂ। ਸਮਾਗਮ ਨੂੰ ਸੰਬੋਧਨ ਕਰਦਿਆਂ ਕਟਾਰੀਆ ਨੇ ਪੰਜਾਬ ਵਿੱਚ ਵੱਧ ਰਹੇ ਨਸ਼ੇ ਤੇ ਚਿੰਤਾ ਜਤਾਈ। ਉੱਥੇ ਹੀ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਪੰਜਾਬ ਵਿੱਚ ਨਸ਼ਾ ਲਗਾਤਾਰ ਵੱਧ ਰਿਹਾ ਹੈ। ਨਸ਼ਾ ਹੁਣ ਘਰ ਘਰ ਤੱਕ ਪਹੁੰਚ ਗਿਆ ਹੈ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਦੀ ਗੱਲ ਦੇ ਦਾਅਵੇ ਖੋਖਲੇ ਦੱਸੇ ਜਾ ਰਹੇ ਹਨ। ਪੰਜਾਬ ਸਰਕਾਰ ਨੂੰ ਅਪੀਲ ਹੈ ਕਿ ਇਸ ਉੱਤੇ ਨੱਥ ਪਾਈ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ, ਜਿਹੜੀ ਪੰਜਾਬ ਦੇ ਵਿੱਚੋਂ ਇਸ ਵੇਲੇ ਰਨਾਊਂਡ ਯੂਨੀਵਰਸਿਟੀਆਂ ਚੋਂ ਇੱਕ ਆ, ਔਰ ਇਸ ਯੂਨੀਵਰਸਿਟੀ ਤੇ ਮੈਡੀਕਲ ਕਾਲਜ ਨੂੰ ਇਹ ਵੀ ਮਾਣ ਪ੍ਰਾਪਤ ਹੋਇਆ ਕਿ ਅੱਜ ਦੁਨੀਆ ਸਮੁੱਚੇ ਇੰਡੀਆ ਦੇ ਵਿੱਚੋਂ ਇਹ 17 ਨੰਬਰ ਤੇ ਫਾਲ ਕਰਦੀ ਹੈ। ਔਰ ਅੱਜ ਆਨਰੇਬਲ ਗਵਰਨਰ ਆਫ ਪੰਜਾਬ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਉਚੇਚੇ ਤੌਰ ਤੇ ਜਿਹੜੇ ਬੱਚੇ ਸਾਡੇ ਮੈਡੀਕਲ MBBS, MS, MD ਕਰਕੇ ਗਏ, ਉਹਨਾਂ ਸਾਰਿਆਂ ਨੂੰ ਡਿਗਰੀਆਂ ਤਕਸੀਮ ਕਰਨ ਪਹੁੰਚੇ ਸੀਗੇ। ਸੋ ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿ ਜਿਨ੍ਹਾਂ ਨੇ ਪਹਿਲਾਂ ਵੀ ਗੁਰੂ ਰਾਮਦਾਸ ਪਾਤਸ਼ਾਹ ਦੇ ਗੁਰਤਾ ਦਿਵਸ, 450 ਸਾਲਾ ਸ਼ਤਾਬਦੀ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਉਸ ਦਿਵਸ ਨੂੰ 450 ਸਾਲਾਂ ਨੂੰ ਸ਼ਤਾਬਦੀ ਦੇ ਰੂਪ ਦੇ ਵਿੱਚ ਆਪਣਾ ਯੋਗਦਾਨ ਪਾਇਆ। ਆ ਕੇ ਗੋਇੰਦਵਾਲ ਸਾਹਿਬ ਪਵਿੱਤਰ ਧਰਤੀ ਦੇ ਉੱਤੇ ਆ ਕੇ ਨਤਮਸਤਕ ਵੀ ਹੋਏ, ਲੰਗਰ ਵੀ ਛਕਿਆ ਤੇ ਆਪਣਾ ਸੁਨੇਹਾ ਵੀ ਸਾਂਝਾ ਕੀਤਾ। ਅੱਜ ਉਹ ਉਚੇਚੇ ਤੌਰ ਤੇ ਕਨਵੋਕੇਸ਼ਨ ਨੂੰ ਪ੍ਰਜ਼ਾਈਡ ਓਵਰ ਕਰਨ ਆਏ ਸੀ। ਸੋ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਉਚੇਚੇ ਤੌਰ ਤੇ ਸ੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਟਰਸਟ ਜਿਹੜਾ ਉਹਦੇ ਵੱਲੋਂ ਸਾਰਿਆਂ ਦਾ ਤੇ ਉਚੇਚੇ ਤੌਰ ਤੇ ਗਵਰਨਰ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਇਹ ਉਹ ਯੂਨੀਵਰਸਿਟੀ ਆ ਜਿਹਨੇ ਕੋਵਿਡ ਦੇ ਵਿੱਚ ਵੀ ਸਰਕਾਰ ਦੇ ਸਾਰੇ ਅਦਾਰੇ ਹੱਥ ਖੜੇ ਕਰ ਗਿਆ ਸੀ, ਪਰ ਇਸ ਕਾਲਜ ਨੇ ਹੱਥ ਨਹੀਂ ਖੜੇ ਕੀਤੇ। ਫ੍ਰੀ ਆਫ ਕਾਸਟ ਕੋਵਿਡ ਵੇਲੇ ਉਹ ਜਿਹੜੇ ਟੀਕੇ ਸੀ ਉਹ ਲਾਏ ਔਰ ਫੈਸਿਲਿਟੀਜ਼ ਜਿਹੜੀਆਂ ਸੀ ਉਹ ਵੱਧ ਤੋਂ ਵੱਧ ਦਿੱਤੀਆਂ ਔਰ ਚਾਰ ਵੱਖ-ਵੱਖ ਜ਼ੋਨਾਂ ਦੇ ਵਿੱਚ ਵੱਡੇ ਜਿਹੜੇ ਸੀ ਉਹ ਕੋਵਿਡ ਸੈਂਟਰ ਵੀ ਚਲਾਏ, ਜਿਨ੍ਹਾਂ ਵਿੱਚ ਫ੍ਰੀ ਆਫ ਕਾਸਟ ਕਿਉਂਕਿ ਆਕਸੀਜਨ ਦੀ ਬੜੀ ਘਾਟ ਸੀ, ਉਹ ਸਾਰੀ ਮੁਹੱਈਆ ਕਰਦੇ ਸੀ। ਸੋ ਅੱਜ ਜਿਹੜੇ ਬੱਚੇ ਇੱਥੋਂ ਸਫਲ ਹੋ ਕੇ ਆਪਣੀਆਂ ਡਿਗਰੀਆਂ ਹਾਸਲ ਕਰਕੇ ਗਏ ਆ, ਉਹ ਅੱਜ ਇਹਨਾਂ ਨੇ ਡਿਗਰੀਆਂ ਜਿਹੜੀਆਂ ਉਹ ਤਕਸੀਮ ਕੀਤੀਆਂ। ਸੋ ਸੁਨੇਹਾ ਵੀ ਦੇ ਕੇ ਗਏ ਤੇ ਇਸ ਕਾਲਜ ਦੇ ਵਿੱਚ ਜਿਹੜੀਆਂ ਸਾਡੀਆਂ ਉਪਲਬਧੀਆਂ ਆ, ਉਹ ਵੀ ਸਾਂਝੀਆਂ ਕਰਕੇ ਗਏ ਆ। ਸੋ ਧੰਨਵਾਦ ਕਰਦੇ।